ਇੱਕ ਮਿੰਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਅੱਠ ਮਰੂਤੀ ਕਾਰਾਂ। ਹਾਂਜੀ, ਇਹ ਆ ਗਈ ਜੀ ਮਰੂਤੀ ਕਾਰ ਦੋ ਹਜ਼ਾਰ ਛੇ ਮਾਡਲ, ਸੋਨੇ ਵਰਗੀ ਕਾਰ ਲੈ ਕੇ ਆਏ, ਗਿਆਰਾਂ ਮਾਡਲ, ਗਿਆਰਾਂ ਮਾਡਲ ਸਵਿਫਟ ਪੈਟਰੋਲ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਸੰਗਰੂਰ ਤੋਂ। ਸਭ ਤੋਂ ਪਹਿਲਾਂ ਚੌਦਾਂ ਸਤੰਬਰ ਕਾਰ ਮੇਲਾ ਯਾਦ ਰੱਖਿਓ, ਅਮਰਗੜ੍ਹ ਵਿਖੇ। ਜੇ ਗੱਡੀ ਲੈਣੀ ਹੈ, ਵੇਚਣੀ ਹੈ, ਲੱਕੀ ਡਰਾ ਦਾ ਹਿੱਸਾ ਬਣਨਾ ਜਾਂ ਸੋਨੇ ਦਾ ਸਿੱਕਾ ਜਿੱਤਣਾ, ਤਾਂ ਜਰੂਰ ਪਹੁੰਚਿਓ। ਅੱਜ ਤੁਹਾਨੂੰ ਗੱਡੀਆਂ ਲੈ ਕੇ ਆਏ ਤੁਹਾਡੇ ਵਾਸਤੇ ਮਰੂਤੀ ਵਾਲਿਆਂ ਦੀਆਂ ਅੱਠ ਕਾਰਾਂ। ਇੱਕ ਮਿੰਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਅੱਠ ਮਰੂਤੀ ਕਾਰਾਂ। ਪਹਿਲੀ ਕਾਰ ਤੁਹਾਡੇ ਵਾਸਤੇ ਸੋਨੇ ਵਰਗੀ ਕਾਰ ਲੈ ਕੇ ਆਏ, ਗਿਆਰਾਂ ਮਾਡਲ ਗੱਡੀ, ਫਸਟ ਓਨਰ ਗੱਡੀ ਤੇ ਅਲਾਏ ਟਾਇਰ ਨਵੇਂ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ, ਲੋਕਲ ਸੰਗਰੂਰ ਨੰਬਰ, ਤੇਈ ਤੇਈ ਨੰਬਰ ਕਾਰ ਦਾ। ਅਗਲੀ ਕਾਰ ਆ ਗਈ ਤੁਹਾਡੇ ਵਾਸਤੇ K ਦਸ, ਦੋ ਹਜ਼ਾਰ ਸੋਲਾਂ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਜੀ, ਪਹਿਲੇ ਨਾਂ ਦੀ ਕਾਰ। ਤੀਸਰੀ ਗੱਡੀ ਆ ਗਈ ਜੀ ਤੇਰਾਂ ਮਾਡਲ K ਦਸ, ਪਹਿਲੇ ਨਾਂ ਦੀ, ਡਾਕਟਰ ਦੀ ਕਾਰ, ਅਲਾਏ ਟਾਇਰ ਇਹਦੇ ਵੀ ਨਵੇਂ ਨੇ ਤੇ ਗੱਡੀ ਦਾ ਰੇਟ ਹੈ ਜੀ ਢਾਈ ਲੱਖ ਰੁਪਈਆ। ਇਹ ਆ ਗਈ ਜੀ ਦੋ ਹਜ਼ਾਰ ਦਸ ਮਾਡਲ ਅਲਟੋ, ਪੁਰਾਣੀ ਸ਼ੇਪ ਦੀ, ਬਿਆਸੀ ਬਿਆਸੀ ਨੰਬਰ, ਅਲਾਏ ਟਾਇਰ ਇਹਦੇ ਵੀ ਨਵੇਂ ਨੇ ਤੇ ਗੱਡੀ ਮਿਲੂ ਜੀ ਤੁਹਾਨੂੰ ਇਹ ਦੋ ਲੱਖ ਪਚਵੰਜਾ ਹਜ਼ਾਰ। ਇਹ ਆ ਗਈ ਜੀ ਰਿਟਜ਼ ਦੋ ਲੱਖ ਦਸ ਹਜ਼ਾਰ ਰੁਪਏ ਦੀ, ਦੋ ਹਜ਼ਾਰ ਗਿਆਰਾਂ ਮਾਡਲ V D I ਤੇ ਨਾਮ ਹੈਗੀ ਆ ਦੂਜੇ। ਤੇ ਇਹ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਸਵਿਫਟ ਪੈਟਰੋਲ, ਜੇ ਤੁਸੀਂ ਲੈਣਾ ਚਾਹੁੰਦੇ ਹੋ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਗੱਡੀ ਆ ਤੇ ਐਨ ਓ ਸੀ ਦੇ ਨਾਲ ਮਿਲ ਜੂ। ਤੇ ਇਹ ਆ ਗਈ ਜੀ ਦੋ ਹਜ਼ਾਰ ਸੋਲਾਂ ਮਾਡਲ ਗੱਡੀ, ਗੱਡੀ ਦਾ ਰੇਟ ਆ ਜੀ ਚਾਰ ਲੱਖ ਚਾਲੀ ਹਜ਼ਾਰ ਰੁਪਏ ਜੀ। ਹਾਂਜੀ, ਇਹ ਆ ਗਈ ਜੀ ਮਰੂਤੀ ਕਾਰ ਦੋ ਹਜ਼ਾਰ ਛੇ ਮਾਡਲ, ਬਹੁਤ ਸੋਹਣੀ ਕਾਰ ਹੈ, ਅਲਾਏ ਟਾਇਰ ਪਏ ਹੋਏ ਨੇ ਤੇ ਕੰਪਨੀ ਏਸੀ ਵਾਲਾ ਮਾਡਲ, ਅੱਜ ਕੱਲ ਮਿਲਦੀ ਨਹੀਂ ਮਾਰਕੀਟ ਦੇ ਵਿੱਚ। ਗੱਡੀ ਮਿਲ ਜੂ ਜੀ ਤੁਹਾਨੂੰ ਨੱਬੇ ਹਜ਼ਾਰ ਰੁਪਏ ਦੀ। ਆ ਜਿਓ ਬ੍ਰਾਂਚ ਸੰਗਰੂਰ।